ਮੈਨੂੰ ਤਾਂ ਬਹੁਤ ਪਿਆਰ ਮਿਲ ਰਿਹਾ ਜੀ, ਬਹੁਤ ਸਨਮਾਨ ਕਰ ਰਿਹਾ, ਮਾਨ ਸਨਮਾਨ ਮੈਨੂੰ ਪੂਰਾ ਮਿਲ ਰਿਹਾ। ਮੈਨੂੰ ਪੂਰਾ ਯਕੀਨ ਹੈ, ਪੂਰਾ ਵਿਸ਼ਵਾਸ ਹੈ, ਮੈਨੂੰ ਉਸ ਪਰਮਾਤਮਾ ਤੇ ਵੀ ਵਿਸ਼ਵਾਸ ਹੈ ਤੇ ਆਪਣੇ ਵਾਰਡ ਦੇ ਲੋਕਾਂ ਤੇ ਵੀ ਪੂਰਾ ਵਿਸ਼ਵਾਸ ਹੈ ਕਿ ਮੈਂ ਪੂਰਾ ਵਿਸ਼ਵਾਸ ਜਤਾ ਰਿਹਾ ਕਿ ਅਸੀਂ 21 ਤਰੀਕ ਨੂੰ ਝਾੜੂ ਤੇ ਮੋਹਰਾਂ ਲਾ ਕੇ ਤੁਹਾਨੂੰ ਹੋਸ਼ 'ਚ ਭੇਜਾਂਗੇ, ਭੇਜਾਂਗੇ, ਕਿਉਂਕਿ ਮੈਂ 2-2.5 ਸਾਲਾਂ ਤੋਂ ਇਸ ਵਾਰਡ ਦੇ ਵਿੱਚ ਕੰਮ ਕਰਾ ਰਿਹਾ। ਮੈਂ ਆਪਣੇ ਵਾਰਡ ਦੇ ਵਿੱਚ ਐਮਐਲਏ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਕੋਈ ਵੀ ਕੰਮ ਬਕਾਇਆ ਨਹੀਂ ਛੱਡਿਆ। ਹੁਣ ਆਹ ਹਾਈ ਟੈਂਸ਼ਨ ਤਾਰਾਂ ਹੈ, 1 ਕਰੋੜ 85 ਲੱਖ ਰੁਪਏ ਨਾਲ ਇਹਨੂੰ ਉੱਚੀਆਂ ਕਰਾਉਣ ਦਾ, 66 ਕੇਵੀ ਨੂੰ ਉੱਚੀਆਂ ਕਰਾਉਣ ਦਾ, ਉਹਦਾ ਕੰਮ ਵੀ ਸ਼ੁਰੂ ਕਰਾਤਾ। ਆਹ ਸੀਮਟ ਦੀਆਂ ਗਲੀਆਂ ਹੈਗੀਆਂ, ਇਹ ਵੀ ਸ਼ੁਰੂ ਕਰਾਤੀਆਂ। ਬੁੱਢੇ ਦਰਿਆ ਦੇ ਨਾਲ ਦੋਨੋਂ ਪਾਸੇ ਖੱਬੇ ਸੱਜੇ ਸਾਰੀਆਂ ਦੋਨੋਂ ਪਾਸੇ ਰੋਡਸ ਬਣ ਰਹੀਆਂ। ਜਦੋਂ ਆਪਾਂ KVM ਤੋਂ ਆਉਂਦੇ ਹਾਂ, ਉਹ ਦਰਿਆ ਨਾਲੇ ਦੇ ਆਪਣਾ ਸ਼ਮਸ਼ਾਨ ਘਾਟ ਦੇ ਨਾਲ ਓਪਨ ਚੈਨਲ ਸੀਗਾ, ਉਹਨੂੰ ਢੱਕਿਆ, ਟਾਈਲਾਂ ਲਵਾ ਰਿਹਾ। ਇਹ ਪੁਲੀਆਂ ਦੀ ਮੈਂ ਇੰਨੀਆਂ ਕੋਈ ਨੁਹਾਰ ਬਦਲ ਦੂੰਗਾ ਕਿ ਯਾਦ ਕਰੋਗੇ ਤੁਸੀਂ।
ਮੀਡੀਆ ਸਰਵੇ ਦੀ ਮੰਨੀਏ ਤਾਂ ਲੋਕਾਂ ਦੇ ਜਿਹੜੀ ਦੁਕਾਨਾਂ ਵਾਲੇ ਉਹਨਾਂ ਦੀ ਗੱਲ ਕਰ ਲਈਏ ਤਾਂ ਇਹ ਵੀ ਬੜੇ ਖੁਸ਼ ਨੇ, ਕਿਉਂਕਿ ਕਹਿੰਦੇ ਇਹਨਾਂ ਨੇ ਕਹਿਣਾ ਕਿ ਸਾਡਾ ਗਰਮੀਆਂ ਦੇ ਵਿੱਚ ਜਿਹੜਾ ਬਿੱਲ ਸੀਗਾ 10-10 ਹਜ਼ਾਰ ਦੇ ਕੋਲ ਨੀਅਰ ਅਬਾਊਟ ਆਉਂਦਾ ਸੀ ਔਰ ਇਸ ਟਾਈਮ ਜਿਹੜਾ ਬਿੱਲ ਹੈ 15,000 ਤੋਂ ਘੱਟ ਕੇ ਆਪਣਾ 6-7 ਹਜ਼ਾਰ ਰਹਿ ਗਿਆ, 5,000 ਰਹਿ ਗਿਆ ਵਾ, ਤੇ ਵੋਟ ਜਿਹੜੀ ਉਹਨੂੰ ਪਾਵਾਂ। ਕੀ ਲੱਗਦਾ ਵਾ ਵੀ ਕਿ ਪਾਰਟੀ ਜਿਹੜੇ ਕੀਤਾ ਕੰਮ ਹੈ, ਜਿਹੜੇ ਐਮਐਲਏ ਸਾਹਿਬ ਵੱਲੋਂ ਕੀਤੇ ਕੰਮ ਨੇ, ਉਹਨਾਂ ਤੋਂ ਲੋਕ ਪ੍ਰਭਾਵਿਤ ਹੋਏ ਨੇ ਔਰ ਅੱਖਾਂ ਬੰਦ ਕਰਕੇ ਵੋਟ ਪਾਣਗੇ?
ਨਹੀਂ, ਸਾਡੀ ਸਰਕਾਰ ਨੇ ਵੀ ਬਹੁਤ ਕੰਮ ਕੀਤੇ ਹੈ ਤੇ ਸਾਡੇ ਐਮਐਲਏ ਸਾਹਿਬ ਨੇ ਵੀ ਬਹੁਤ ਕੰਮ ਕੀਤੇ ਹੈ। ਸਰਕਾਰਾਂ ਨੇ 600 ਯੂਨਿਟ ਬਿਜਲੀ ਮਾਫ ਕੀਤੀ, ਬੱਸਾਂ ਦੇ ਕਿਰਾਏ ਮਾਫ ਕੀਤੇ, ਹੈਲਥ ਸੇਵਾਵਾਂ ਦਿੱਤੀਆਂ ਫ੍ਰੀ, ਫ੍ਰੀ ਸਿੱਖਿਆ ਦਿੱਤੀ, ਰੁਜ਼ਗਾਰ ਦਿੱਤੇ, ਬਹੁਤ ਕੁਝ ਦਿੱਤਾ ਸਰਕਾਰਾਂ ਨੇ। ਸਾਡੇ ਐਮਐਲਏ ਸਾਹਿਬ ਨੇ ਡਿਵੈਲਪਮੈਂਟ ਕਰਾਈ ਹੈ, ਨਵੀਆਂ ਚੀਜ਼ਾਂ ਲਿਆਂਦੀਆਂ ਨਵੇਂ। ਤੁਹਾਨੂੰ ਦੱਸਦੇ ਹਾਂ ਕਿ ਆਪਣਾ ਸੀਐਮਓ ਆਫਿਸ ਦੀ ਬੈਕ ਤੇ ਇੱਕ ਜਰਜਰ ਬਿਲਡਿੰਗ ਪਈ ਸੀ ਤੇ ਐਮਐਲਏ ਸਾਹਿਬ ਮੇਰੇ ਨਾਲ ਲੰਘ ਰਹੇ ਸੀਗੇ, ਸਾਡੇ ਮਨ ਚ ਆਇਆ, ਮੈਂ ਕਿਹਾ ਜੀ ਆਹ ਦੇਖੋ, ਆਹ ਜਰਜਰ ਬਿਲਡਿੰਗ ਪਈ ਆ, ਆਪਾਂ ਇੱਥੇ ਹਸਪੀਟਲ ਖੋਲ੍ਹ ਦਈਏ। ਉਹਨਾਂ ਨੇ ਉਸੇ ਵੇਲੇ ਹੀ ਖੜ੍ਹੇ ਖੜ੍ਹੇ ਆਪਾਂ ਜਦੋਂ ਅੰਦਰ ਜਾ ਕੇ ਦੇਖਿਆ ਤੇ ਇਹਨਾਂ ਉਸੇ ਵੇਲੇ ਹੀ 30 ਬੈੱਡ ਦਾ ਜਿਹੜਾ ਹਸਪੀਟਲ ਹੈ ਉਹਦੀ ਤਿਆਰੀ ਕਰਾਤੀ। ਸੀਐਮ ਸਾਹਿਬ ਨੂੰ ਕਹਿ ਕੇ, ਆਪਣੇ ਹੈਲਥ ਮਿਨਿਸਟਰ ਸਾਹਿਬ ਨੂੰ ਕਹਿ ਕੇ ਅਸੀਂ ਉਹਨੂੰ ਨਵਾਂ 30 ਬੈੱਡ ਦਾ, ਪਿਛਲੇ ਹਫਤੇ ਪਤਾ ਨਹੀਂ ਤੁਸੀਂ ਗਏ ਹੋ ਕਿ ਨਹੀਂ, ਉੱਥੇ ਅਸੀਂ ਨਵਾਂ ਹਸਪੀਟਲ ਖੋਲ੍ਹਿਆ, ਜਸਟ ਲਾਈਕ ਜਿਵੇਂ ਸਿਵਲ ਹਸਪੀਟਲ ਹੈ, ਕਿਉਂਕਿ ਜਦੋਂ ਇੱਥੋਂ ਅਸੀਂ ਸਿਵਲ ਹਸਪਤਾਲ ਜਾਂਦੇ ਸੀ ਫੀਲਡਗੰਜ, ਰਸਤੇ ਜਾਮ ਲੱਗਦਾ ਸੀਗਾ, ਉਸ ਕਰਕੇ ਥੋੜ੍ਹੀ ਮਿਸ ਹੈਪਨਿੰਗ ਵੀ ਹੋ ਜਾਂਦੀ ਸੀਗੀ। ਇਸ ਲਈ ਅਸੀਂ ਆਪਣੇ ਕੌਂਸਟੀਚੁਐਂਸੀ ਦਾ ਇੱਧਰ ਅਸੀਂ ਸਿਵਲ ਹਸਪਤਾਲ ਖੋਲ੍ਹਿਆ ਜਿੱਥੇ 24 ਆਵਰ ਫ੍ਰੀ ਸਰਵਿਸ ਹੈ।
ਕਰਨ ਜੀ, ਵਾਰਡ ਨੰਬਰ 68 ਦੇ ਵਿੱਚ ਝਾੜੂ ਜਿੱਤ ਚੁੱਕਿਆ, ਵੋਟਾਂ ਜਿਹੜੀਆਂ ਨੇ ਸਿਰਫ ਇੱਕ ਨਾਮੀ ਹੋ ਰਹੀਆਂ ਨੇ, ਬਾਕੀ ਇੱਕ ਤਰਫਾ ਜਿੱਤ ਝਾੜੂ ਦੀ ਹੋ ਚੁੱਕੀ ਹੈ।
ਇਹ ਪ੍ਰਭੂ ਦੀ ਕਿਰਪਾ ਹੈ ਜੀ, ਇਹਨਾਂ ਦਾ ਮਤਲਬ ਸਾਥ ਹੈ ਝਾੜੂ, ਇਹਨਾਂ ਸਾਥ ਹੈ ਜਿਨ੍ਹਾਂ ਨੇ ਝਾੜੂ ਨੂੰ ਪਹਿਲੇ, ਇਸ ਝਾੜੂ ਨੂੰ 2-2.5 ਸਾਲ ਪਹਿਲੇ ਜਿਤਾਇਆ, ਹੁਣ ਉਸੇ ਕੰਮਾਂ ਦੇ ਕਰਕੇ ਇਹ ਝਾੜੂ ਤੇ ਮੋਹਰਾਂ ਲਾ ਕੇ ਫਿਰ ਜਿਤਾਣਗੇ ਕਿ ਮੇਰਾ ਚੋਣ ਨਿਸ਼ਾਨ ਝਾੜੂ ਹੈ, 3 ਨੰਬਰ ਦਾ ਬਟਨ ਦੱਬਣਗੇ ਸਵੇਰੇ 7 ਤੋਂ ਲੈ ਕੇ 4 ਵਜੇ ਤੱਕ। ਇਹ ਮਾਵਾਂ, ਭੈਣਾਂ, ਮੇਰੇ ਭਰਾ, ਛੋਟੇ ਵੀਰ, ਹਮ ਉਮਰ ਸਾਰੇ ਜਾਣਗੇ, ਇੱਕ ਇੱਕ ਘਰ ਦੀ ਇੱਕ ਇੱਕ ਵੋਟ ਮੈਨੂੰ ਪਏਗੀ।
ਭਨੋਟ ਜੀ, ਵਾਰਡ ਨੰਬਰ 68 ਦੀ ਜਨਤਾ ਦਾ ਕਹਿਣਾ ਹੈ ਕਿ ਵੋਟ ਕੈਂਡੀਡੇਟ ਨੂੰ ਨਹੀਂ ਪੈ ਰਹੀ, ਵਿਕਾਸ ਪੁਰਸ਼ ਐਮਐਲਏ ਬੱਗੇ ਦੇ ਸਿਰ ਤੇ ਪੈ ਰਹੀ ਹੈ।
ਬਿਲਕੁਲ ਬਿਲਕੁਲ ਪੈ ਰਹੀ ਹੈ ਜੀ, ਪੈ ਰਹੀ ਹੈ ਐਮਐਲਏ ਸਾਹਿਬ ਦੇ, ਕਿਉਂਕਿ ਉਹਨਾਂ ਨੇ ਡਿਵੈਲਪਮੈਂਟ ਕਰਾਈ ਹੈ। ਮੇਰੇ ਵਾਰਡ ਸੀਗਾ, ਮੈਂ ਕਹਿ ਕਹਿ ਕੇ ਕਰਾਇਆ ਐਮਐਲਏ ਸਾਹਿਬ ਆ, ਉਹਨਾਂ ਨੇ ਨਾ ਨਹੀਂ ਕੀਤੀ। ਉਹਨਾਂ ਨੇ 16 ਦੇ 16 ਵਾਰਡਾਂ 'ਚ ਕੰਮ ਕਰਾਇਆ, ਕਿਉਂਕਿ ਡਿਵੈਲਪਮੈਂਟ 25-30 ਸਾਲ ਪਹਿਲੇ ਕੋਈ ਡਿਵੈਲਪਮੈਂਟ ਨਹੀਂ ਹੋਈ। ਪਹਿਲੇ ਐਮਐਲਏ ਆਏ, ਕੌਂਸਲਰ ਆਏ, ਕਿਸੇ ਨੇ ਕਿਸੇ ਦੀ ਕੋਈ ਗੱਲਬਾਤ ਕੋਈ ਪੁੱਛੀ ਨਹੀਂ। ਇਹ 2.5 ਸਾਲਾਂ ਦੀ ਡਿਵੈਲਪਮੈਂਟ ਹੈ। 2.5 ਸਾਲ ਹਾਲੀ ਉਹਨਾਂ ਦੇ ਰਹਿੰਦੇ ਆ। ਜੇ ਮੈਨੂੰ ਜਿਤਾਣਗੇ, ਮੇਰੇ 5 ਸਾਲ ਹੈ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਹ ਵੀ ਕਹਿ ਦਿੱਤਾ, ਜੇ ਅਗਲੇ 2.5 ਸਾਲ ਮੈਂ ਕੰਮ ਨਹੀਂ ਕਰਾਵਾਂਗਾ, ਮੈਂ ਐਮਐਲਏ ਸਾਹਿਬ ਵਾਸਤੇ ਵੀ ਵੋਟ ਨਹੀਂ ਮੰਗਣ ਆਵਾਂਗਾ।
ਲੋਕਾਂ ਦਾ ਜਿਹੜਾ ਕਹਿਣਾ ਵਾ ਵਿਕਾਸ ਪੁਰਸ਼, ਪੰਜਾਬ ਦੇ ਕਿੰਨੇ ਐਮਐਲਏ ਨੇ, ਸਿਰਫ ਲੁਧਿਆਣਾ ਨਾਰਥ ਦੇ ਐਮਐਲਏ ਨੂੰ ਵਿਕਾਸ ਪੁਰਸ਼ ਦਾ ਦਰਜਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਤੁਸੀਂ?
ਚਲੋ, ਸਾਡੇ ਐਮਐਲਏ ਤਾਂ 6 ਐਮਐਲਏ ਨੇ ਸਾਡੇ ਸ਼ਹਿਰ ਦੇ। ਇਹਨਾਂ ਨੂੰ ਸ਼ੁਰੂ ਤੋਂ ਕੰਮ ਕਰਨ ਦਾ ਜਜ਼ਬਾ ਹੈ ਬਈ ਕਿੱਦਾਂ ਕਰਾਉਣਾ, ਕਿਉਂਕਿ ਕਾਰਪੋਰੇਸ਼ਨ 'ਚ ਇਹ ਕੌਂਸਲਰ ਰਹੇ ਨੇ, ਇਹ ਦੋ ਵਾਰੀ ਤਿੰਨ ਵਾਰੀ ਕੌਂਸਲਰ ਰਹੇ ਨੇ ਤੇ ਇਹਨਾਂ ਦੇ ਨਾਲ ਮੇਰਾ ਸਾਥ ਰਿਹਾ। ਸਾਨੂੰ ਸ਼ੌਂਕ ਹੈ ਅਸੀਂ ਕਿੱਦਾਂ ਕੰਮ ਕਰਾਣੇ। ਇਹਨਾਂ ਨੇ ਸਲੇਮ ਟਾਬਰੀ ਦੇਖੋ ਬਾਹਰ, ਜਦੋਂ ਇਹ ਛਾਉਣੀ ਮਹੱਲੇ ਤੋਂ ਜਿੱਤਣ ਤੋਂ ਬਾਅਦ ਸਲੇਮ ਟਾਬਰੀ ਆਏ, ਉਹਦੀ ਅਸੀਂ ਕਿੱਦਾਂ ਨੁਹਾਰ ਬਦਲੀ। ਉਸ ਤੋਂ ਬਾਅਦ ਜਦੋਂ ਪਰਮਾਤਮਾ ਨੇ ਐਮਐਲਏ ਬਣਾਇਆ, ਅਸੀਂ ਆਪਣੇ ਵਾਰਡ ਦੀ, ਉਹਨਾਂ ਨੇ ਹਲਕੇ ਦੀ ਸਾਰੀ ਨੁਹਾਰ ਬਦਲਤੀ ਹੈ।
ਠੀਕ ਹੈ ਜੀ।